ਸਤਿ ਸ੍ਰੀ ਅਕਾਲ ਜੀ, Gds Punjab news ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਆਪਣਾ ਮਨਦੀਪ ਸਿੰਘ। ਇਸ ਵਕਤ ਅਸੀਂ ਖੜੇ ਹਾਂ ਹਲਕਾ ਪੂਰਬੀ ਦੇ ਵਿੱਚ, ਜਿੱਥੇ ਕਿ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ, ਜੋ ਕਿ MLA ਨੇ, ਉਹਨਾਂ ਨੇ ਪਹਿਲੀ ਵਾਰ ਲੁਧਿਆਣਾ ਸ਼ਹਿਰ ਦੇ ਵਿੱਚ ਕਬੱਡੀ ਕੱਪ ਕਰਵਾਇਆ। ਅੱਜ ਤੁਹਾਨੂੰ ਦਿਖਾਉਂਦੇ ਹਾਂ ਕਬੱਡੀ ਕੱਪ ਦੀਆਂ ਝਲਕਾਂ ਜੀ।
ਨਾਮੀ ਖਿਡਾਰੀ ਆ ਰਹੇ ਨੇ, ਸੋਲਾਂ ਟੀਮਾਂ ਮਤਲਬ ਕਿ ਭਾਗ ਲੈਣਗੀਆਂ ਤੇ ਉਸ ਤੋਂ ਇਲਾਵਾ ਸ਼ਾਮ ਨੂੰ ਜਿਹੜਾ ਅ, ਮਨੋਰੰਜਨ ਪ੍ਰੋਗਰਾਮ ਵੀ ਹੋਊਗਾ, ਕਿਉਂਕਿ ਅ, ਸਾਡੇ ਪੰਜਾਬ ਦਾ ਵਿਰਾਸਤ ਅ, ਵਿਰਸਾ ਵਾ ਤੇ ਉਹਦੇ ਵਾਸਤੇ ਵੀ ਅ, ਲਾਭ ਹੀਰਾ ਜਿਹੜਾ ਉੱਘਾ ਗਾਇਕ ਆ ਤੇ ਉਹ ਵੀ ਮਿਲ ਕੇ ਮਨੋਰੰਜਨ ਕਰੂਗਾ।
ਕਿਹੜੇ ਸਿੰਗਰ ਆ ਰਹੇ ਸ਼ਾਮ ਨੂੰ ਜੀ? ਕਿਹੜੇ ਸਿੰਗਰ ਆ ਰਹੇ? ਸਿੰਗਰ ਕਿਹੜੇ ਆ ਰਹੇ?
ਸਿੰਗਰ ਲਾਭ ਹੀਰਾ ਅੱਜ ਅ, ਸ਼ਾਮ ਨੂੰ ਜਿਹੜੇ ਜਦੋਂ ਖੇਡਾਂ ਦਾ ਅ, ਕਬੱਡੀ ਦੇ ਤੋਂ ਬਾਅਦ ਤੇ ਲਾਭ ਹੀਰਾ ਮਿਲ ਕੇ ਮਨੋਰੰਜਨ ਕਰੂਗਾ।
ਗਰੇਵਾਲ, ਚਮਕਦਾ ਹੀਰਾ ਰਣਜੋਤ ਗਰੇਵਾਲ, ਉਹ ਪੰਜਾਬ ਦੇ ਹੀਰੇ ਨੇ, ਮਨੀ ਗਰੇਵਾਲ।
ਬਿ- ਬਿਲਕੁਲ ਬਿਲਕੁਲ ਖੇਡਾਂ ਵਾਸਤੇ, ਮਤਲਬ ਕਿ ਖਾਸ ਕਰਕੇ ਖੇਡਾਂ ਵਾਸਤੇ, ਗਰਾਊਂਡਾਂ ਵਾਸਤੇ ਔਰ ਖਾਸ ਕਰਕੇ ਮਤਲਬ ਕਿ ਪਾ- ਪੰਜਾਬ ਦੇ ਹਵਾ ਪਾਣੀ ਨੂੰ ਬਚਾਉਣ ਵਾਸਤੇ ਔਰ ਅ, ਮਤਲਬ ਕਿ ਸ਼- ਸਰਦਾਰ ਭਗਤ ਸਿੰਘ ਹਰਿਆਵਲ ਲਹਿਰ ਵਾਸਤੇ ਔਰ ਅ, ਪੰਜ- ਮਤਲਬ ਕਿ ਖਾਸ ਕਰਕੇ ਲੁਧਿਆਣੇ ਨੂੰ ਮਤਲਬ ਕਿ ਨਹਿਰੀ ਪਾਣੀ ਮਤਲਬ ਕਿ ਦੇਣ ਵਾਸਤੇ, ਕਿਉਂਕਿ ਸਾਫ਼ ਸੁਥਰਾ ਪਾਣੀ, ਸਾਡਾ ਪਾਣੀ ਥੱਲੇ ਜਾ ਰਿਹਾ ਵਾ ਤੇ ਸਾਡੇ ਮਾਨ ਸਾਹਿਬ ਦੀ ਸਰਕਾਰ ਔਰ ਬਜਟ ਦੇ ਵਿੱਚ ਹਰ ਵਰਗ ਦਾ ਖਿਆਲ ਰੱਖਿਆ ਗਿਆ ਔਰ ਖਾਸ ਕਰਕੇ ਅੱਜ ਜੋ ਹਾਲਾਤ ਨੇ ਸਾਡਾ ਅ, ਜਿਹੜਾ ਆਪਾਂ ਪੰਜਾਬੀ ਦੁੱਧ ਪੀਂਦੇ ਨੇ, ਉਹ ਦੁੱਧ ਪੂਰਾ ਨਹੀਂ ਹੋ ਰਿਹਾ ਤੇ ਡੁਪਲੀਕੇਟ ਦੁੱਧ ਵੜ ਰਿਹਾ, ਤੇ ਉਹਦੇ ਵਾਸਤੇ ਪਸ਼ੂ ਪਾਲਣ ਦੇ ਵਾਸਤੇ ਵੀ ਮਤਲਬ ਕਿ ਫੰਡ ਮਤਲਬ ਸਪੈਸ਼ਲ ਰੱਖੇ ਗਏ ਨੇ ਤਾਂ ਕਿ ਵੱਧ ਤੋਂ ਵੱਧ ਪਸ਼ੂ ਪਾਲੇ ਜਾਣ ਤੇ ਸਾਫ਼ ਸੁਥਰਾ ਦੁੱਧ ਮਿਲ ਸਕੇ, ਸਾਫ਼ ਸੁਥਰੀ ਹਵਾ ਮਿਲ ਸਕੇ, ਸਾਫ਼ ਸੁਥਰਾ ਪਾਣੀ ਮਿਲ ਸਕੇ ਤੇ ਸਾਡਾ ਪੰਜਾਬ ਖੁਸ਼ਹਾਲ।
ਠੀਕ ਹੈ, ਧੰਨਵਾਦ ਜੀ।
ਬੋਲੇ ਸੋ ਨਿਹਾਲ। ਵੀ ਦੇਖੋ, ਗੱਲ ਇਦਾਂ ਆ, ਨਾ ਲਾਭ ਮਿਲਦਾ ਤੇ ਨਾ ਕਦੇ ਹੀਰਾ ਮਿਲਦਾ, ਤੇ ਅੱਜ ਤਾਂ ਸਾਨੂੰ ਲਾਭ ਹੀਰਾ ਮਿਲ ਗਿਆ ਔਰ ਉਹਨਾਂ ਦੇ ਦਰਸ਼ਨ ਕਰਾਏ ਆ ਹੀਰਾ ਸਾਹਿਬ ਦੇ, ਕਿਉਂਕਿ ਮੈਂ ਜਦੋਂ ਆਹ ਛੋਟੇ ਜਿਹੇ ਮੁੰਡੇ ਵਰਗਾ ਸੀ, ਜਦ ਮੈਂ ਇਹਨਾਂ ਦਾ ਗਾਣਾ ਸੁਣਿਆ ਸੀ, ਆਹ ਜਿਹੜਾ ਮੈਂ ਹੁਣ ਲਾਇਆ, ਖੋਟੇ ਪੈਸੇ ਹੀ ਸਮਝ ਕੇ ਰੱਖ ਲਾ ਨੀ, ਬਾਕੀ ਕਿਤੇ ਕੰਮ ਆ ਜਾਣਗੇ। ਕਿਉਂਕਿ ਜਦੋਂ ਦੂਜੀਆਂ ਪਾਰਟੀਆਂ ਇਲੈਕਸ਼ਨ ਲੜਦੀਆਂ ਸੀ ਤਾਂ ਸਾਨੂੰ ਖੋਟੇ ਸਿੱਕੇ ਕਹਿੰਦੇ ਸੀ। ਅਸੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕੀਤੀ ਕਿ ਖੋਟੇ ਸਮਝ ਕੇ ਚੁਣ ਲਓ, ਪਰ ਤੁਹਾਡੇ ਸਾਹਮਣੇ ਅੱਜ ਖਰੇ ਬਣ ਕੇ ਖੜੇ ਆ ਔਰ ਤੁਸੀਂ ਬਣਾਇਆ। ਮੈਂ ਜਿਹੜੀ ਬੇਨਤੀ ਕਰਨ ਲੱਗਾ, ਮੈਂ ਜਦੋਂ ਪਹਿਲੀ ਵਾਰ MLA ਬਣਿਆ ਤਾਂ ਮੈਂ ਸੁਣਿਆ ਜੀ ਕਹਿੰਦੇ ਲੁਧਿਆਣੇ ਦੇ ਵਿੱਚ ਇੱਕ ਭੋਲਾ ਆ। ਮੈਂ ਕਿਹਾ ਵੀ ਮੈਂ ਉਹਦੇ ਦਰਸ਼ਨ ਜ਼ਰੂਰ ਕਰਨੇ ਆ।
ਔਰ ਕੁਦਰਤੀ ਆਮ ਆਦਮੀ ਪਾਰਟੀ ਨੇ ਜਦੋਂ
ਸੰਧੂ ਸਾਹਿਬ ਜੋ ਕਿ ਪੰਜਾਬ ਦੇ ਜੀ ਪਰਵਿੰਦਰ ਸਿੰਘ ਜੀ ਉਧਰ ਵੀ ਟਾਈਮ ਹੋ ਗਿਆ। ਹਾਂਜੀ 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 ਛੋਟੇ ਜਿਹੇ ਬਸ ਅਸੀਂ ਅੱਧਾ ਮਿੰਟ ਲੈਣਾ ਹੁੰਦਾ। ਜਦੋਂ ਕੋਈ ਸਾਡੇ ਮਹਿਮਾਨ ਆਉਂਦੇ ਨੇ, ਉਹਨਾਂ ਨੂੰ ਜ਼ਰੂਰ ਆਪਾਂ ਜੀ ਆਇਆਂ ਆਖਣਾ ਹੈ, ਕਿਉਂਕਿ ਟੀਮ ਦੇ ਨਾਲ ਜਿੰਨੇ ਵੀ ਭਰਾ ਸਾਡੇ ਜੁੜੇ ਨੇ, ਆਪਾਂ ਉਹਨਾਂ ਨੂੰ ਮਾਣ ਦਈਏ, ਸਤਿਕਾਰ ਦਈਏ। ਜਿਹਨਾਂ ਨੇ ਮਿੱਤਰੋ ਇਲੈਕਸ਼ਨ ਵਿੱਚ ਜਿਵੇਂ ਕਹਿੰਦੇ ਦਿਨ ਰਾਤ ਇੱਕ ਕੀਤਾ ਹੈ, ਅਸੀਂ ਉਹਨਾਂ ਦਾ।